ਵਾਹਿਗੁਰੂ Khalsa, ਵਾਹਿਗੁਰੂ ਜੀ ਫਤਿਹ। ਕਰਦੇ ਹਾਂ ਬੇਨਤੀ, ਆਓ ਜੀ ਸੰਗਤੀ, ਕਰਦੇ ਹਾਂ ਗੱਲਾਂ ਬਾਤਾਂ। ਵੱਢ ਰਹੇ ਜੀ ਕਣਕ ਅੱਜ। ਜੁੜ ਜੋ ਲਾਈਵ ਤੇ। ਜਿਹੜਾ ਨਵਾਂ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਕਰਦੇ ਹਾਂ ਤੇ ਉਹਦੇ ਬਾਰੇ ਗੱਲਾਂ ਬਾਤਾਂ। ਹਾਂਜੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਜਿੰਨੇ ਵੀਰ ਆਪਣੇ ਦੇਖ ਰਹੇ ਆ, ਜਲਦੀ ਤੋਂ ਜਲਦੀ ਆਪਣੀ ਵੀਡੀਓ ਨੂੰ ਸ਼ੇਅਰ ਕਰੋ। ਆਪਾਂ ਕਰਦੇ ਹਾਂ ਅੱਜ ਗੱਲਾਂ ਬਾਤਾਂ। ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸਰਕਾਰ ਵੱਲੋਂ ਬੱਸਾਂ ਤੇ, ਜਿਹੜਾ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲਾ, ਉਹਨਾਂ ਦੀਆਂ ਫੋਟੋਆਂ ਉਤਾਰਨ ਵਾਸਤੇ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਿਹੜਾ ਲੈਟਰ ਆਇਆ ਹੈਗਾ ਵੀ ਜਿਹੜਾ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਆ, ਉਹਨਾਂ ਦਾ ਜਿਹੜਾ ਤਸਵੀਰਾਂ ਨੇ ਜਿਹੜੀਆਂ ਸਰਕਾਰੀ ਬੱਸਾਂ ਦੇ ਉੱਤੇ ਲੱਗੀਆਂ ਨੇ, ਉਹ ਉਤਾਰਨ ਵਾਸਤੇ। ਘਟੀਆ ਸਰਕਾਰ ਆ ਜਿਹੜੀ ਇਹ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਨੀਚ ਹੈ। ਹਾਂਜੀ, ਆਜੋ ਲਾਈਵ ਤੇ ਕਰਦੇ ਤਾਂ। ਕਰ ਦਿਓ ਵੀਡੀਓ ਨੂੰ ਸ਼ੇਅਰ ਅੱਗੇ ਵੀਰੋ, ਤੇ ਕਰਦੇ ਆ ਗੱਲਾਂ ਬਾਤਾਂ। ਜਿਹੜੀ ਸਰਕਾਰ ਆ, ਬੁੱਚੜ ਸਰਕਾਰ ਆ, ਆਪਾਂ ਲਗਾਤਾਰ ਦੇਖ ਹੀ ਰਹੇ ਆ ਜਿਹੜਾ ਇਹਦਾ ਕਾਰਨਾਮੇ ਅੱਜ ਤੱਕ ਸਿੱਖਾਂ ਦੇ ਖਿਲਾਫ ਜਿਹੜੇ ਇਹਦੇ ਆਏ ਆ। ਤੇ ਇਹਨਾਂ ਨੇ ਨਵਾਂ ਜਿਹੜੀ ਕੱਲ ਲੈਟਰ ਪਰਸੋਂ ਕੱਢਿਆ ਨਾ ਨਵਾਂ ਲੈਟਰ ਵੀ ਜਿਹੜਾ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਆ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਰਕਾਰੀ ਬੱਸਾਂ ਦੇ ਉੱਪਰ ਲਾਉਣੀਆਂ ਨੇ। ਤੁਸੀਂ ਜਿਹੜੀ ਸਰਕਾਰ ਹੈ, ਹੁਣ ਇਹਦੇ ਬਾਰੇ ਗਾਹਾਂ ਸਿੱਖਾਂ ਨੂੰ ਸੋਚਣਾ ਪਊਗਾ ਵੀ ਅਸੀਂ ਗਾਹਾਂ ਇਹਨਾਂ ਨੂੰ ਵੋਟਾਂ ਪਾਈਏ ਵੀ ਹੋਰ ਆਪਦੀ ਮਾੜੀ ਮੋਟੀ ਲਾਭ ਕਰਾਈਏ ਜਾਂ ਹਾਲੇ ਮਾੜੀ ਮੋਟੀ ਕਸਰ ਰਹਿੰਦੀ ਆ ਆਪਦੀ, ਇਹਦਾ ਮਾੜੀ ਮੋਟੀ ਹੋਰ ਕਰਾਉਣੀ ਆ, ਫਿਰ ਤਾਂ ਆਪਾਂ।